ਮੈਂ ਕਿਹਾ ਵੀ ਸਾਰੀ ਦੁਨੀਆ ਦੇ ਦਫ਼ਤਰ ਦਿਨੇ ਲੱਗਦੇ ਆ 9 ਤੋਂ 5। ਉਹ ਯਾਰ, ਕਿਸਾਨਾਂ ਦਾ ਦਫ਼ਤਰ ਰਾਤ ਨੂੰ 1:30 ਵਜੇ ਕਿਉਂ ਲਾਉਂਦੇ ਹੋ? ਰਾਤ ਦੇ 2 ਵਜੇ ਲਾਈਟ ਆਊਗੀ ਜੀ, ਨਾ ਪਹਿਲਾਂ ਸੌਂ ਸਕੇ ਨਾ ਬਾਅਦ ਸੌਂ ਸਕੇ। ਮੈਂ ਦਿਨੇ ਕਿਉਂ ਨਹੀਂ ਦੇ ਸਕਦੇ? ਕਹਿੰਦੇ ਜੀ ਪਹਿਲਾਂ ਦੇ ਫੈਸਲੇ ਹੋਏ ਹੋਏ ਨੇ। ਕੱਢੋ ਫੈਸਲੇ, ਮੈਂ ਕਿਹਾ ਪਾੜ ਕੇ ਸੁੱਟੋ ਇਹਨੂੰ ਕੂੜੇਦਾਨ 'ਚ, ਦਿਨੇ ਲਾਈਟ ਦਿਓ। ਹੁਣ ਦਿਨੇ ਆਉਂਦੀ ਹੈ ਨਾ ਜੀ, ਇੱਕ ਵੀ ਰਾਤ ਨਹੀਂ ਜਾਣਾ ਪੈ ਰਿਹਾ ਖੇਤਾਂ 'ਚ ਸੱਪਾਂ ਦੀਆਂ ਸਿਰੀਆਂ ਮਿੱਧਣ ਉੱਥੇ। ਮੈਂ ਕਿਹਾ ਸੀ ਕਿ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ ਤੇ ਲਾਤਾ। ਦੇਖ ਲਓ ਤੁਸੀਂ ਫਿਰ, ਤੁਸੀਂ ਦੇਖਦੇ ਹੋ, ਆਪ ਹੀ ਦੇਖਦੇ ਹੋ।
ਰਾਤ ਨੂੰ ਮੋਟਰ ਤੇ ਜਾ ਕੇ ਮੋਟਰ ਨਹੀਂ ਚਲਾਈ, ਮੋਟਰਾਂ ਬੰਦ ਕਰਕੇ ਆਉਂਦੇ ਨੇ। ਘਰ ਦੀ ਲਾਈਟ ਫਰੀ ਹੈ, ਹੋਰ ਕੀ ਚਾਹੀਦਾ ਜ਼ਿਮੀਂਦਾਰ ਨੂੰ? ਸਭ ਤੋਂ ਵੱਡੀ ਦਿੱਕਤ ਪਾਣੀ ਦੀ ਆਉਂਦੀ ਹੈ, ਪਾਣੀ ਉਹਨੇ ਵਾਧੂ ਕਰਕੇ ਰੱਖਿਆ ਹੈ। ਨਹਿਰਾਂ 'ਚ ਵਾਧੂ, ਕੱਸੀਆਂ 'ਚ ਵਾਧੂ। ਇਹ ਤੋਂ ਵੱਡਾ ਕੀ ਆਰਾਮਦਾਰੀ ਹੋ ਜ਼ਿਮੀਂਦਾਰ ਨੂੰ? ਰਾਤ ਨੂੰ ਸੱਪਾਂ ਦੀ ਚਰੀਆਂ ਤਾਂ ਨਹੀਂ ਮਿਲਦੀਆਂ। ਗਿਆਨ ਨੇ ਮੋਟਰ ਚਲਾਈ, ਆਪਣਾ ਭਰ ਕੇ ਆ ਗਿਆ। ਇਹਨਾਂ 24 24 48 48 ਘੰਟੇ ਲਾਈਟ ਚੱਲੀ ਤੇ ਜੱਟ ਮੋਟਰ ਤੇ ਰਿਹਾ ਹੀ ਨਹੀਂ, ਮੱਛਰ ਬਣੇ ਆਰਾਮ ਨਾਲ ਘਰ ਆ ਜਾਂਦੇ ਮੋਟਰ ਬੰਦ ਕਰ। ਪੂਰੇ ਖੁਸ਼ ਆ ਜੀ, ਪੂਰੇ ਬਾਗੋ ਬਾਗ। ਕੁੱਲ ਮਿਲਾ ਕੇ 2 ਸਾਲ 'ਚ ਇੰਨੇ ਵਧੀਆ ਕੰਮ ਕੀਤੇ, ਗੱਲ ਛੱਡ। 20 ਸਾਲ ਪਹਿਲਾਂ ਸੂਏ ਬੰਦ ਤੇ ਉਹ ਵੀ ਪੱਕੇ ਕਰਾ, ਜਿੱਥੇ ਪਾਣੀ ਕਦੇ ਨਹੀਂ ਗਿਆ ਉੱਥੇ ਪਾਣੀ ਜਾਂਦਾ ਕਰਤਾ ਹੈ ਬੰਦੇ।
ਝੋਨੇ ਦੀ ਐਤਕੀ ਮੈਂ ਇੱਕੋ ਹੀ ਡੇਟ ਦਿੱਤੀ ਹੈ, ਕਿਉਂਕਿ ਬਿਜਲੀ ਬਹੁਤ ਆਮ ਹੈ, ਕੋਈ ਚੱਕਰ ਵਾਲੀ ਗੱਲ ਨਹੀਂ। ਨਾਲ ਨਹਿਰਾਂ ਤੇ ਕੱਸੀਆਂ ਦਾ ਪਾਣੀ ਆ ਗਿਆ। ਮਰਜ਼ੀ ਤੁਹਾਡੀ ਹੈ, ਮੋਟਰ ਨਾਲ ਲਾਉਣਾ ਮੋਟਰ ਨਾਲ ਲਾ ਲਿਓ, ਜੇ ਕੱਸੀ ਵਾਲੇ ਨਾਲ ਲਾਉਣਾ ਕੱਸੀ ਵਾਲੇ ਨਾਲ ਲਾ ਦਿਓ।